ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਆਪਾਂ ਇੱਕ ਤਿੰਨ ਹਜ਼ਾਰ ਸਕੁਅਰ ਫੁੱਟ ਏਰੀਏ ਦੇ ਵਿੱਚ ਬਣੀ ਹੋਈ ਕੋਠੀ ਲੈ ਕੇ ਆਏ ਆਂਗੇ, ਜਿਹੜਾ ਕਿ ਇਹ ਘਰ ਦਾ ਪਲਾਟ ਹੈਗਾ ਸੱਤਰ ਬਾਏ ਅਠੱਤੀ ਸਕੁਅਰ ਫੁੱਟ ਦਾ ਪਲਾਟ ਹੈ ਇਹ, ਤੇ ਅਠੱਤੀ ਬਾਏ ਅਠਤਾਲੀ ਸਕੁਅਰ ਫੁੱਟ ਦੇ ਏਰੀਏ ਦੇ ਵਿੱਚ ਇਹ ਜੋ ਕਿ ਕਵਰਡ ਏਰੀਆ ਗਾ ਕੋਠੀ ਬਣੀ ਹੋਈ ਹੈਗੀ। ਤਿੰਨ ਹਜ਼ਾਰ ਸਕੁਅਰ ਫੁੱਟ ਏਰੀਏ ਦੀ ਕੋਠੀ ਹੈ ਇਹ, ਜਿਸ ਦਾ ਕਿ ਉੱਪਰ ਨੀਚੇ ਸੇਮ ਜਿਹਾ ਏਰੀਆ,
ਅਠਾਰਾਂ ਸੌ ਨੀਚੇ ਅਤੇ ਬਾਰਾਂ ਸੌ ਉੱਪਰ ਬਣਿਆ ਹੋਇਆ ਹੈ।
ਤੇ ਕਾਫੀ ਉੱਚੀ ਹੈ ਇਹ ਵਿਹੜੇ ਨਾਲੋਂ। ਜਿਹੜਾ ਕਿ ਸੜਕ ਜਾਂਦੀ ਆ ਫਰੰਟ ਤੋਂ, ਉਹਦੇ ਨਾਲੋਂ ਵਿਹੜਾ ਉੱਚਾ ਹੈਗਾ ਦੋ ਤਿੰਨ ਫੁੱਟ, ਤੇ ਦੋ ਤਿੰਨ ਫੁੱਟ ਜਾਂ ਗਾਹਾਂ ਕੋਠੀ ਉੱਚੀ। ਸਟੈਪ ਬਣੇ ਹੋਏ ਨੇਗੇ, ਆ ਦੇਖੋ, ਪੰਜ ਸਟੈਪ ਦਿੱਤੇ ਹੋਏ ਨੇਗੇ ਕੋਠੀ ਨੂੰ, ਤੇ ਦੋ ਪਿੱਲਰ ਲਗਾ ਕੇ ਵਿਚਾਲੋਂ ਮੇਨ ਐਂਟਰੀ ਦਿੱਤੀ ਹੋਈ ਹੈ ਬਿਲਕੁਲ ਵਿਚਾਲੋਂ ਕੋਠੀ ਨੂੰ। ਤੇ ਫਰੰਟ ਦੇ ਝਾਤ ਮਾਰ ਲਓ ਤੁਸੀਂ, ਅੰਦਰ ਲੈ ਕੇ ਚੱਲਦੇ ਹਾਂ ਤੁਹਾਨੂੰ ਆਪਾਂ। ਆ ਦੇਖੋ, ਲੈਂਪ ਵਗੈਰਾ ਲਗਾ ਕੇ ਬਹੁਤ ਸੋਹਣੀ ਸਜਾਵਟ ਕੀਤੀ ਹੋਈ ਹੈ ਕੋਠੀ ਨੂੰ। ਆ ਜਾਓ, ਇਹ ਮੇਨ ਐਂਟਰੀ ਆ ਗਈ ਦੋਸਤੋ, ਮੇਨ ਗੇਟ। ਆ ਵੇਖੋ, ਇੱਧਰ ਥੋੜੀ ਜਗ੍ਹਾ ਛੱਡੀ ਹੋਈ ਹੈ ਤੇ ਬਾਹਰ ਦੀ ਆਪਾਂ ਇੱਧਰ ਪੋਰਚ ਹੈਗਾ। ਪੋਰਚ ਤੋਂ ਕੋਈ ਐਂਟਰੀ ਨਹੀਂ ਦਿੱਤੀ ਹੈਗੀ ਕਿ ਪੋਰਚ ਸਿਰਫ ਇੱਧਰ ਖੁੱਲਾ ਅੱਡ ਅਲੱਗ ਰੱਖਿਆ ਹੋਇਆ ਹੈਗਾ, ਕੋਈ ਉਧਰ ਦੀ ਗੇਟ ਨਹੀਂ ਰੱਖਿਆ ਹੈਗਾ ਕੋਠੀ ਦੇ ਅੰਦਰ ਨੂੰ। ਤੇ ਇਹ ਮੇਨ ਗੇਟ ਆ ਗਿਆ, ਮੇਨ ਐਂਟਰੀ। ਟੋਟਲ ਕੰਪਲੀਟ ਹੋ ਚੁੱਕੀ ਹੈ ਕੋਠੀ ਤੇ ਤਿੰਨ ਹਜ਼ਾਰ ਸਕੁਅਰ ਫੁੱਟ ਦੇ ਉੱਪਰ ਮਾਲਕ ਦੇ ਦੱਸਣ ਅਨੁਸਾਰ ਅਠੱਤੀ ਲੱਖ ਰੁਪਏ ਲੱਗਿਆ ਇਸ ਕੋਠੀ ਦੇ ਉੱਪਰ। ਸੋ ਟਾਈਲ ਵਗੈਰਾ ਲੱਗ ਚੁੱਕੀ ਹੈ। ਇੱਧਰ ਲੈਫਟ ਸਾਈਡ ਤੇ ਡਰਾਇੰਗ ਰੂਮ ਆ ਗਿਆ ਫਸਟ ਤੇ। ਆ ਵੇਖੋ, ਬਾਹਰ ਨੂੰ ਵੱਡੀ ਵਿੰਡੋ ਰੱਖੀ ਗਈ ਹੈ ਇਸ ਡਰਾਇੰਗ ਰੂਮ ਦੇ ਵਿੱਚ। ਬਹੁਤ ਹੀ ਵਧੀਆ ਸਫਾਈ ਰੱਖੀ ਗਈ ਹੈਗੀ ਸਾਰੀ ਕੋਠੀ ਦੇ ਵਿੱਚ, ਬਹੁਤ ਵਧੀਆ ਕੰਮ ਕੀਤਾ ਬਾਈ ਠੇਕੇਦਾਰ ਨੇ। ਤੇ ਇਧਰ ਸਾਹਮਣੇ ਵਾਸ਼ਰੂਮ, ਟਾਇਲਟ ਰੱਖੇ ਗਏ ਨੇਗੇ, ਜੋ ਕਿ ਮੇਨ ਐਂਟਰੀ ਦੇ ਨਾਲ ਹੀ ਹੈ ਰਾਈਟ ਸਾਈਡ ਤੇ, ਤੇ ਲੈਫਟ ਸਾਈਡ ਤੇ ਡਰਾਇੰਗ ਰੂਮ ਬਣਿਆ ਹੋਇਆ। ਆ ਦੇਖੋ, ਟਾਇਲ ਬਿਲਕੁਲ ਛੱਤ ਤੱਕ ਟਾਇਲ ਚੜਾਈ ਗਈ ਹੈ ਤੇ ਕਿੰਨਾ ਸੋਹਣਾ ਡਿਜ਼ਾਈਨ ਹੈ ਟਾਇਲ ਦਾ। ਤੇ ਜਿਹੜੀ ਕਿ ਫਲੋਰ ਤੇ ਲੱਗੀ ਹੋਈ ਹੈ ਟਾਇਲ, ਉਹ ਬਿਲਕੁਲ ਵਾਈਟ ਹੈਗੀ, ਪਲੇਨ ਟਾਇਲ ਹੈਗੀ। ਆ ਦੇਖੋ, ਕਾਫੀ ਖੁੱਲੀ ਲੋਬੀ ਹੈ, ਕਾਫੀ ਏਰੀਆ ਲੋਬੀ ਦਾ। ਇੱਧਰ ਵਾਸ਼ਿੰਗ ਏਰੀਆ, ਜੋ ਕਿ ਵਾਸ਼ ਬੇਸਿਨ ਲੱਗਿਆ ਹੋਇਆ ਹੈਗਾ। ਇਹ ਰਸੋਈ ਦੀ ਕਿਚਨ ਦੀ ਕੰਧ ਆ ਗਈ ਸਾਹਮਣੇ, ਤੇ ਇੱਧਰ ਕਿਚਨ ਆ ਵੇਖੋ, ਕਿਚਨ ਦੇਖੋ, ਕਿਚਨ ਦਾ ਡਿਜ਼ਾਈਨ ਗ੍ਰੇ ਕਲਰ ਦੇ ਬਾਕਸ ਵਗੈਰਾ ਲਗਾਏ ਹੋਏ ਨੇਗੇ, ਜੋ ਕਿ ਫਰਨੀਚਰ ਦਾ ਕੰਮ ਲੱਗਿਆ ਹੋਇਆ, ਫਰਨੀਚਰ ਦਾ ਕੰਮ ਕੀਤਾ ਹੋਇਆ ਹੈਗਾ। ਸਮਰੀਕਾ ਵਗੈਰਾ ਗ੍ਰੇ ਕਲਰ ਦਾ, ਸਾਰਾ ਕਲਰ ਗ੍ਰੇ ਦਿੱਤਾ ਹੋਇਆ ਇਸ ਨੂੰ। ਆ ਵੇਖੋ, ਨੀਚੇ ਵੀ ਤੇ ਉੱਪਰ ਵੀ ਬਹੁਤ ਸੋਹਣਾ ਕਿਚਨ ਦਾ ਡਿਜ਼ਾਈਨ ਹੈਗਾ ਤੇ ਖੁੱਲੀ ਕਿਚਨ ਹੈ, ਕਾਫੀ ਤੰਗ ਨਹੀਂ ਹੈਗਾ ਏਰੀਆ। ਤੇ ਇੱਧਰ ਬੈੱਡਰੂਮ ਆ ਗਿਆ ਕਿਚਨ ਦੇ ਬੈਕ ਸਾਈਡ ਤੇ ਇੱਕ, ਜਿਹਦਾ ਕਿ ਟੇਢਾ ਬਾਰ ਰੱਖਿਆ ਗਿਆ ਹੈਗਾ, ਤੇ ਇਸ ਦਾ ਇੱਕ ਬਾਰ ਹੈ ਜਿਹੜਾ ਜਾਲੀ ਵਾਲਾ ਪੱਲਾ, ਜਿਵੇਂ ਮੇਨ ਗੇਟ ਇੱਕ ਮਗਰ ਵੀ ਰੱਖਿਆ ਹੋਇਆ ਤੇ ਮਗਰ ਜਗ੍ਹਾ ਰੱਖੀ ਗਈ ਹੈਗੀ, ਕੋਠੀ ਦੇ ਮਗਰ ਜਗ੍ਹਾ ਹੈਗੀ ਇਹ, ਜੋ ਕਿ ਮਗਰਲੀ ਵਾਲ ਹੈਗੀ। ਆ ਦੇਖੋ, ਉੱਪਰ ਇਹ ਵਾਸ਼ਿੰਗ ਏਰੀਆ ਵਾਸਤੇ ਵੀ ਵਰਤਿਆ ਜਾ ਰਿਹਾ, ਵਾਸ਼ਿੰਗ ਇੱਥੇ ਵਾਸ਼ਿੰਗ ਮਸ਼ੀਨ ਪਈ ਹੈਗੀ ਆ ਵੇਖੋ। ਤੇ ਉੱਦਾਂ ਉੱਪਰ ਦੀ ਹਵਾ ਵਗੈਰਾ ਵੀ ਕ੍ਰਾਸ ਹੁੰਦੀ ਰਹਿੰਦੀ ਹੈਗੀ ਤੇ ਚਾਨਣ ਵਗੈਰਾ ਆਉਂਦਾ ਰਹਿੰਦਾ ਕੋਠੀ ਦੇ ਵਿੱਚ। ਤੇ ਇਧਰ ਸਾਹਮਣੇ ਐਲਈਡੀ ਲੱਗੀ ਹੋਈ ਹੈ, ਜੋ ਕਿ ਲੋਬੀ ਦੇ ਵਿੱਚ ਡਾਈਨਿੰਗ ਟੇਬਲ ਲੱਗਿਆ ਹੋਇਆ ਹੈਗਾ ਲੋਬੀ ਦੇ ਵਿੱਚ ਹੀ। ਤੇ ਇੱਧਰ ਇੱਕ ਲੈਫਟ ਸਾਈਡ ਤੇ ਵੇਖ ਰਹੇ ਹੋ ਤੁਸੀਂ।
ਹਾਂਜੀ, ਹੁਣ ਤੁਹਾਨੂੰ ਆਪਾਂ ਫਸਟ ਪੋਰਸ਼ਨ ਤੇ ਲੈ ਕੇ ਜਾਂਦੇ ਹੈਗੇ, ਫਸਟ ਫਲੋਰ ਤੇ। ਉੱਪਰੋਂ ਦਿਖਾਉਣਾ ਤੁਹਾਨੂੰ ਆਪਾਂ ਕੀ ਪਲਾਨ ਆ ਕੋਠੀ ਦਾ। ਬਹੁਤ ਸੋਹਣੀ ਕੋਠੀ ਬਣੀ ਹੋਈ ਹੈਗੀ। ਫਸਟ ਫਲੋਰ ਤੇ ਆ ਚੁੱਕੇ ਹੈਗੇ ਆਪਾਂ। ਆ ਵੇਖੋ ਟਾਇਲ ਦਾ ਕਲਰ ਵਗੈਰਾ, ਬਹੁਤ ਜ਼ਿਆਦਾ ਵਧੀਆ ਡਿਜ਼ਾਈਨਿੰਗ ਕੀਤੀ ਹੋਈ ਹੈਗੀ। ਬਹੁਤ ਸੋਹਣੀ ਵਾਈਟ ਕਲਰ ਦਾ ਟਾਇਲ ਲਾਇਆ ਹੋਇਆ ਹੈਗਾ। ਤੇ ਉੱਪਰ ਫਸਟ ਫਲੋਰ ਤੇ ਦੋ ਬੈੱਡਰੂਮ ਬਣੇ ਹੋਏ ਨੇ। ਇੱਕ ਜਸਟ ਸਾਹਮਣੇ ਵੇਖ ਰਹੇ ਹੋ ਤੁਸੀਂ, ਇੱਕ ਇੱਧਰ ਰਾਈਟ ਸਾਈਡ ਤੇ ਦੇਖ ਰਹੇ ਹੋ, ਤੇ ਵਿਚਾਲੇ ਵਾਸ਼ਰੂਮ ਬਣਿਆ ਹੋਇਆ ਹੈਗਾ। ਪਹਿਲਾਂ ਤੁਹਾਨੂੰ ਆਪਾਂ ਫਸਟ ਵਾਲਾ ਜੋ ਫਰੰਟ ਤੇ ਬਣਿਆ ਹੋਇਆ ਉਹ ਵਿਖਾਉਣੇ ਹੈਗੇ। ਆ ਵੇਖੋ, ਇਹਨੂੰ ਬਾਈ ਹੋਰ ਸਟੋਰ ਦੀ ਤਰ੍ਹਾਂ ਯੂਜ਼ ਕਰ ਰਹੇ ਨੇਗੇ, ਜੋ ਕਿ ਪੇਟੀ ਵਗੈਰਾ ਰੱਖੀ ਹੋਈ ਹੈਗੀ। ਤੇ ਇੱਧਰ ਵਿੰਡੋ ਲੱਗੀ ਹੋਈ ਹੈਗੀ। ਇੱਥੇ ਪੂਜਾ ਰੂਮ ਦੀ ਤਰ੍ਹਾਂ ਬਾਬੇ ਜੀ ਦੀਆਂ ਫੋਟੋਆਂ ਰੱਖੀਆਂ ਹੋਈਆਂ ਨੇਗੀਆਂ। ਸਾਹਮਣੇ ਗਲਾਸ ਲੱਗਿਆ ਹੋਇਆ ਬਹੁਤ ਵੱਡਾ। ਇਹ ਜਿਹੜਾ ਬੈਕ ਸਾਈਡ ਤੇ ਬਾਹਰ ਜਾਂਦਾ ਹੈਗਾ, ਇਹ ਜੋ ਸਾਹਮਣੇ ਬੈਕ ਸਾਈਡ ਤੇ ਖੁੱਲੀ ਜਗ੍ਹਾ ਗੀ, ਉਧਰ ਤੁਹਾਨੂੰ ਆਪਾਂ ਬਾਅਦ ਚ ਦਿਖਾਉਣਾ ਹੈਗਾ, ਉਧਰ ਜਗ੍ਹਾ ਛੱਡੀ ਹੋਈ ਹੈਗੀ। ਉਧਰ ਡੋਰ ਰੱਖਿਆ ਹੋਇਆ ਬੈਕ ਸਾਈਡ ਤੇ। ਆ ਵੇਖੋ, ਇੱਕ ਵਾਰ ਫਰੰਟ ਦਿਖਾ ਦਈਏ ਤੁਹਾਨੂੰ ਆਪਾਂ ਕੋਠੀ ਦਾ, ਤੇ ਇੱਧਰ ਦੂਸਰਾ ਬੈੱਡਰੂਮ ਦਿਖਾ ਦਿੰਦੇ ਆ, ਜੋ ਕਿ ਇੱਧਰ ਪੌੜੀਆਂ ਦੇ ਨਾਲ ਬਣਿਆ ਹੋਇਆ ਹੈਗਾ ਰਾਈਟ ਸਾਈਡ ਤੇ। ਆ ਵੇਖੋ, ਲੱਕੜ ਦਾ ਕੰਮ ਹੋਇਆ ਹੋਇਆ, ਬਹੁਤ ਸੋਹਣਾ ਵਧੀਆ ਤਰੀਕੇ ਨਾਲ ਕੰਮ ਕੀਤਾ ਹੋਇਆ ਤੇ ਟਾਇਲ ਵਗੈਰਾ ਸਾਰੀ ਲੱਗੀ ਹੋਈ ਹੈਗੀ। ਬਹੁਤ ਸਫਾਈ ਹੈ ਕੋਠੀ ਦੇ ਵਿੱਚ, ਬਹੁਤ ਪਲਸਤਰ ਤੇ ਰੋਗਨ ਵਗੈਰਾ ਰੰਗ ਵਗੈਰਾ ਰਹਿੰਦਾ, ਪੇਂਟ ਕਰਨ ਵਾਲੀ ਹੈ ਕੋਠੀ, ਹਜੇ ਕੀਤੀ ਨਹੀਂ ਹੈਗੀ। ਸੋ ਇੱਧਰ ਇਹ ਡੋਰ ਰੱਖਿਆ ਹੋਇਆ ਜੋ ਬਾਹਰ ਜਾਣ ਵਾਸਤੇ। ਆ ਵੇਖੋ ਬਾਲਕੋਨੀ ਨੂੰ ਇੱਦਾਂ ਦੀ ਉੱਤੇ ਗਲਾਈ ਦਿੱਤੀ ਹੋਈ ਹੈ ਬਾਰਾਂ ਨੂੰ। ਇੱਥੇ ਸੀਸਾ ਲੱਗਿਆ ਹੋਇਆ ਇੱਕ ਸਾਹਮਣੇ, ਜੋ ਕਿ ਲਾਈਟ ਵਗੈਰਾ ਪੈਂਦੀ ਰਹੇ, ਚਾਨਣ। ਤੇ ਇੱਧਰ ਡਰੈਸਿੰਗ ਰੂਮ ਤੇ ਵਾਸ਼ਰੂਮ ਇਸ ਬੈੱਡਰੂਮ ਦੇ ਨਾਲ ਵੀ ਅਟੈਚ ਹੈ। ਆ ਵੇਖੋ, ਵਾਸ਼ਰੂਮ ਦੇ ਉੱਪਰ ਤੱਕ ਟਾਈਲ ਚੜੀ ਹੋਈ ਆ। ਬਹੁਤ ਸੋਹਣੇ ਤਰੀਕੇ ਨਾਲ ਕੰਮ ਕੀਤਾ ਹੋਇਆ ਸਾਰੇ ਕੱਲ ਕੱਲੀ ਕੱਲੀ ਚੀਜ਼ ਦਾ। ਤੇ ਇੱਧਰ ਦੂਸਰਾ ਗੇਟ ਹੈ ਜਿਹੜਾ, ਇਹ ਲੋਬੀ ਨਾਲ ਵੀ ਅਟੈਚ ਹੈ, ਕਾਮਨ ਤੌਰ ਤੇ ਵੀ ਆਪਾਂ ਇਹਨੂੰ ਵਰਤ ਸਕਦੇ ਹਾਂ। ਤੇ ਇਸ ਬੈੱਡਰੂਮ ਦੇ ਨਾਲ ਵੀ ਅਟੈਚ ਕੀਤਾ ਹੋਇਆ ਹੈ, ਜੋ ਕਿ ਇੱਧਰ ਵੇਖ ਰਹੇ ਹੋ ਤੁਸੀਂ ਪੌੜੀਆਂ ਦੇ ਨਾਲ ਵਾਲਾ ਬੈੱਡਰੂਮ ਹੈ। ਤੇ ਜਿਹੜਾ ਇਹ ਬੈੱਡਰੂਮ ਹੈ ਫਰੰਟ ਵਾਲਾ, ਇਹਦੇ ਨਾਲ ਵਾਸ਼ਰੂਮ ਅਟੈਚ ਨਹੀਂ ਹੋਇਆ ਹੋਇਆ। ਤਿੰਨ ਹਜ਼ਾਰ ਸਕੁਅਰ ਫੁੱਟ ਦੇ ਵਿੱਚ ਇਹ ਕੋਠੀ ਬਣੀ ਹੋਈ ਹੈਗੀ। ਅਠਾਰਾਂ ਸੌ ਸਕੁਅਰ ਫੁੱਟ ਨੀਚੇ ਹੈਗਾ ਤੇ ਬਾਰਾਂ ਸੌ ਸਕੁਅਰ ਫੁੱਟ ਉੱਪਰ ਬਣਿਆ ਹੋਇਆ ਦੋਸਤੋ। ਤੇ ਫਰੰਟ ਤੇ ਜੋ ਦੇਖ ਰਹੇ ਹੋ ਤੁਸੀਂ ਪੋਰਚ ਰੱਖਿਆ ਹੋਇਆ ਹੈਗਾ ਉੱਪਰ, ਬਾਲਕੋਨੀ ਕਹਿ ਸਕਦੇ ਆਪਾਂ ਇਸ ਨੂੰ, ਤੇ ਇਸ ਦੇ ਵਿੱਚ ਬੈਠ ਸਕਦੇ ਹਾਂ, ਮੰਜਾ ਵਗੈਰਾ ਡਾਹ ਸਕਦੇ ਹਾਂ, ਕੁਰਸੀ ਵਗੈਰਾ। ਆਹ ਵੇਖੋ, ਤੇ ਫਰੰਟ ਬਾਲਕੋਨੀ ਦਿਖਾਉਣਾ ਤੁਹਾਨੂੰ ਆਪਾਂ ਫਰੰਟ ਤੋਂ। ਫਸਟ ਫਲੋਰ ਤੇ ਆ ਚੁੱਕੇ ਆਪਾਂ। ਆਹ ਵੇਖੋ ਕਿੰਨੀ ਸੋਹਣੀ ਲਾਈਟ ਵਗੈਰਾ ਲਗਾ ਕੇ ਬਹੁਤ ਵਧੀਆ ਡਿਜ਼ਾਈਨਿੰਗ ਕੀਤੀ ਹੋਈ ਹੈ ਕੋਠੀ ਦੀ। ਤੇ ਫਰੰਟ ਵੇਖ ਲਓ ਤੁਸੀਂ।
ਆ ਵੇਖੋ, ਇਦਾਂ ਦਾ ਡਿਜ਼ਾਈਨ ਬਣਿਆ ਹੋਇਆ, ਡਬਲ ਪੋਰਸ਼ਨ ਕੋਠੀ ਆ। ਸੋ ਕਿਵੇਂ ਲੱਗੀ ਕੋਠੀ ਦੋਸਤੋ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਕਿਸੇ ਵੀਰ ਦਾ ਕੋਈ ਫਾਇਦਾ ਹੋ ਜੇ। ਕੋਈ ਨਾ ਕੋਈ ਆਈਡੀਆ ਆ ਜਾਂਦਾ ਹੁੰਦਾ, ਤਰੀਕਾ ਘਰ ਬਣਾਉਣਾ ਹੁੰਦਾ ਕਿਸੇ ਨੇ, ਸੋ ਕਿਸੇ ਦਾ ਕੋਈ ਭਲਾ ਹੋ ਜਾਂਦਾ ਹੁੰਦਾ ਦੋਸਤੋ। ਅੱਜ ਤੁਹਾਨੂੰ ਆਪਾਂ ਬੈਕ ਸਾਈਡ ਤੋਂ ਵੀ ਦਿਖਾਉਣੇ ਆ, ਬੈਕ ਸਾਈਡ ਤੇ ਲੈ ਕੇ ਚੱਲਦੇ ਆ, ਜੋ ਖੁੱਲੀ ਜਗ੍ਹਾ ਕੀ ਮਗਰ। ਆ ਚੁੱਕੇ ਆਪਾਂ ਬੈਕ ਸਾਈਡ ਤੇ, ਜੋ ਕਿ ਇੱਧਰ ਖੁੱਲੀ ਜਗ੍ਹਾ ਛੱਡੀ ਹੋਈ ਹੈ, ਉੱਪਰ ਪੌੜੀ ਚੜਾਈ ਹੋਈ ਹੈ ਲੋਹੇ ਵਾਲੀ। ਆ ਵੇਖੋ, ਲੋਹੇ ਵਾਲੀ ਐਂਗਲ ਦੀ ਬਣਾ ਕੇ ਪੌੜੀ ਚੜਾਈ ਹੋਈ ਹੈ ਤੇ ਬੈਕ ਸਾਈਡ ਤੇ ਥੋੜਾ ਬਾਦਰਾ ਕੱਢਿਆ ਹੋਇਆ ਤਾਂ ਜੋ ਵਿੰਡੋ ਵਗੈਰਾ ਨੂੰ ਸਿੱਟ ਨਾ ਲੱਗੇ ਮੀਂਹ ਕਣੀ ਦੇ ਵਿੱਚ, ਸੋ ਵਿੰਡੋ ਵਗੈਰਾ ਖਰਾਬ ਨਹੀਂ ਹੁੰਦੀ ਹੈਗੀ। ਉੱਪਰੋਂ ਹੀ ਵਿਖਾ ਲਿਆਉਣੇ ਤੁਹਾਨੂੰ ਇੱਕ ਵਾਰ। ਉੱਪਰ ਸ਼ਾਇਦ ਬਿਲਕੁਲ ਟੈਂਕੀ ਦਾ ਏਰੀਆ ਇਕੱਲਾ, ਜੋ ਟੈਂਕੀ ਸੱਟੀ ਹੋਈ ਹੈ ਸਿਰਫ। ਆ ਵੇਖੋ, ਤਾਂ ਜੋ ਟੈਂਕੀ ਵਗੈਰਾ ਖਰਾਬ ਨਾ ਹੋਵੇ ਮੀਂਹ ਕਣੀ ਦੇ ਵਿੱਚ, ਉਦਾਂ ਹੀ ਪਈ ਰਹਿੰਦੀ ਹੈ ਟੈਂਕੀ ਤੇ ਪਾਣੀ ਵੀ ਨਹੀਂ ਖਰਾਬ ਹੁੰਦਾ, ਤੱਤਾ ਗਰਮ ਦਾ ਫਰਕ ਪੈਂਦਾ ਹੁੰਦਾ। ਕੰਕਰੀਟ ਦੀ ਛੱਤ ਪਾਈ ਹੋਈ ਆ, ਉੱਪਰ ਸਲੈਬ। ਸੋ ਇਹ ਇੱਧਰ ਇੱਕ ਸਟੋਰ ਦੀ ਤਰ੍ਹਾਂ ਯੂਜ਼ ਕੀਤਾ ਜਾ ਰਿਹਾ, ਛੋਟਾ ਜਿਹਾ ਬਾਕਸ ਬਣਾਇਆ ਹੋਇਆ ਜੋ ਕਿ ਇੱਧਰੋਂ ਜਸਟ ਫਰੰਟ ਬਣਾਇਆ ਹੋਇਆ ਕੋਠੀ ਦਾ ਐਲੀਵੇਸ਼ਨ ਮੂਹਰੋਂ ਲੁੱਕ ਦੇਣ ਵਾਸਤੇ। ਆ ਵੇਖੋ, ਫਰੰਟ ਤੇ ਕਿੰਨੀ ਚੌੜੀ ਸਲੈਬ ਪਾ ਕੇ ਕੰਧ ਦੇ ਉੱਪਰ ਇਹ ਵੀ ਇੱਕ ਐਲੀਵੇਸ਼ਨ ਬਣਾਇਆ ਹੋਇਆ ਹੈ। ਸੋ ਕਿਵੇਂ ਲੱਗੀ ਕੋਠੀ ਦੋਸਤੋ, ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ। ਤਿੰਨ ਹਜ਼ਾਰ ਸਕੁਅਰ ਫੁੱਟ ਏਰੀਏ ਦੇ ਵਿੱਚ ਕੋਠੀ ਇਹ ਬਣੀ ਹੋਈ ਹੈ। ਦੋ ਹਜ਼ਾਰ ਅਠਾਰਾਂ ਸੌ ਸਕੁਅਰ ਫੁੱਟ ਨੀਚੇ ਬਣਿਆ ਹੋਇਆ, ਹਜ਼ਾਰ ਬਾਰਾਂ ਸੌ ਸਕੁਅਰ ਫੁੱਟ ਉੱਪਰ ਬਣਿਆ ਹੋਇਆ ਇਸ ਕੋਠੀ ਦਾ। ਤੇ ਚਾਲੀ ਲੱਖ ਰੁਪਇਆ ਲੱਗਿਆ ਮਕਾਨ ਮਾਲਕ ਦੇ ਕਹਿਣ ਅਨੁਸਾਰ ਇਸ ਤਿੰਨ ਹਜ਼ਾਰ ਸਕੁਅਰ ਫੁੱਟ ਦੀ ਕੋਠੀ ਦੇ ਉੱਪਰ ਚਾਲੀ ਲੱਖ ਰੁਪਇਆ ਲੱਗਿਆ ਕੰਪਲੀਟ ਹੋਣ ਤੱਕ। ਜੋੜਿਆਂ ਦਾ ਕੰਮ ਵੀ ਹੋ ਚੁੱਕਿਆ, ਟੋਟਲੀ ਵਸੋਂ ਹੋ ਰਹੀ ਹੈ ਕੋਠੀ ਦੇ ਵਿੱਚ, ਟੋਟਲ ਕੰਮ ਹੋ ਚੁੱਕਿਆ ਕੋਠੀ ਦਾ, ਕੰਪਲੀਟ ਹੈਗੀ। ਮੂਹਰੇ ਵਿਹੜੇ ਦੇ ਵਿੱਚ ਫਰਸ਼ ਵਗੈਰਾ ਲਗਾ ਕੇ, ਬਾਉਂਡਰੀ ਵਗੈਰਾ, ਸਾਰੀ ਲੇਬਰ, ਸਾਰਾ ਚਾਲੀ ਲੱਖ ਰੁਪਇਆ ਕਿਹਾ ਮਕਾਨ ਮਾਲਕ ਨੇ। ਸੋ ਤੁਹਾਨੂੰ ਕਿਵੇਂ ਲੱਗਦਾ, ਜ਼ਿਆਦਾ ਲੱਗੇ ਨੇ ਜਾਂ ਘੱਟ ਲੱਗੇ ਨੇ? ਸੋ ਆਪਣੇ ਆਪਣੀ ਰਾਏ ਜ਼ਰੂਰ ਦੇਣਾ, ਕਮੈਂਟਾਂ ਵਿੱਚ ਜ਼ਰੂਰ ਦੱਸਣਾ। ਧੰਨਵਾਦ ਜੀ।